ਮੈਂ ਬਲਵਿੰਦਰ ਕੁਮਾਰ ਬੱਬਾ, ਜਿਹੜੀ ਕਿ ਮੈਨੂੰ ਗੁਰੂਵਾਰ ਨੂੰ ਪੰਜਾਬ ਪ੍ਰਦੇਸ਼ ਸਾਡੇ ਅਧਿਅਕਸ਼ ਸ੍ਰੀ ਵਿਜੇ ਸਾਂਪਲਾ ਜੀ ਤੇ ਸਾਡੇ OBC ਦੇ ਪ੍ਰੈਜ਼ੀਡੈਂਟ ਕੇਵਲ ਕਿਸ਼ਨ ਚੌਹਾਨ ਜੀ, ਉਹਨਾਂ ਨੇ ਵੀਰਵਾਰ ਨੂੰ ਪੰਜਾਬ ਦੀ ਜਿਹੜੀ OBC ਮੋਰਚੇ ਦੀ ਟੀਮ ਘੋਸ਼ਿਤ ਕੀਤੀ ਹੈ, ਉਹਦੇ ਵਿੱਚ ਮੈਨੂੰ ਪੰਜਾਬ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਪਹਿਲਾਂ ਵੀ ਮੈਂ ਕਈ ਪਦਾਂ ਦੇ ਉੱਤੇ ਕੰਮ ਕਰ ਚੁੱਕਾ ਹਾਂ, ਜਿਸ ਤਰ੍ਹਾਂ ਕਿ ਯੁਵਾ ਮੋਰਚਾ 'ਚ ਵਾਰਡ ਸਤਰ ਤੋਂ 1998 'ਚ ਵਾਰਡ ਦਾ ਪ੍ਰਧਾਨ ਬਣਿਆ ਸੀ। ਉਹਦੇ ਬਾਅਦ ਮੈਨੂੰ ਯੁਵਾ ਮੋਰਚਾ 'ਚ ਸ਼ਹਿਰ ਦਾ ਸੈਕਟਰੀ ਲਿੱਤਾ ਗਿਆ ਸੀ। ਉਹਦੇ ਬਾਅਦ ਮੈਂ ਤਿੰਨ ਵਾਰ ਟਰਨ ਦੇ ਵਿੱਚ OBC ਦਾ, ਜਿਹਨੂੰ ਕਿ ਆਪਾਂ ਪਹਿਲਾਂ BC cell ਕਹਿੰਦੇ ਸੀ, ਉਹਦਾ ਤਿੰਨ ਵਾਰੀ ਟਰਨ 'ਚ ਜ਼ਿਲ੍ਹੇ ਦਾ ਅਧਿਅਕਸ਼ ਰਿਹਾ। ਉਹਦੇ ਵਿੱਚ ਪੰਜਾਬ ਦਾ ਕੌਨ ਕਨਵੀਨਰ ਦੋ ਵਾਰੀ ਰਿਹਾ, ਜਿਹੜਾ ਕਿ 2 ਸਾਲ ਪਹਿਲੇ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਸ਼੍ਰੀ ਅਮਿਤ ਸ਼ਾਹ ਜੀ ਤੇ ਨਰਿੰਦਰ ਮੋਦੀ ਜੀ ਨੇ ਬੜਾ OBC ਨੂੰ ਮਾਨ ਸਨਮਾਨ ਦੇ ਕੇ ਇੱਕ BC cell ਨੂੰ ਖਤਮ ਕਰਕੇ OBC ਮੋਰਚੇ ਦਾ ਗਠਨ ਕੀਤਾ ਸੀ, ਜਿਹਦੇ ਵਿੱਚ ਸਾਡੇ ਆਲ ਇੰਡੀਆ ਪਹਿਲੇ ਪ੍ਰੈਜ਼ੀਡੈਂਟ ਜਿਹੜੇ ਸੀ OBC ਦੇ, ਉਹ SB Baghel ਜੀ UP ਤੋਂ ਬਣੇ ਸੀ। ਉਹਦੇ ਬਾਅਦ ਦੂਸਰੀ ਵਾਰ ਦਾਰਾ ਸਿੰਘ ਚੌਹਾਨ ਜੀ ਨੂੰ ਮੌਕਾ ਮਿਲਿਆ ਆਲ ਇੰਡੀਆ ਅਧਿਅਕਸ਼ ਦਾ। ਇਸ ਟਾਈਮ ਦਾਰਾ ਸਿੰਘ ਚੌਹਾਨ ਜੀ ਦੇਖ ਰਹੇ ਆ, ਦੋਨੋਂ ਹੀ ਇਸ ਟਾਈਮ UP ਦੇ ਵਿੱਚ ਮੰਤਰੀ ਹੈ। ਮੈਂ ਸਮਝਦਾ ਹੈ ਕਿ ਜਿਸ ਤਰ੍ਹਾਂ ਕਿ OBC ਦੇ ਵਿੱਚ ਕਾਫੀ ਕਾਸਟਾਂ ਬਿਲੋਂਗ ਕਰਦੀ ਹੈ, ਜਿੱਦਾਂ ਕਿ ਰਾਮਗੜ੍ਹੀਆ, ਕੰਬੋਜ ਬਰਾਦਰੀ, ਪ੍ਰਜਾਪਤ ਬਰਾਦਰੀ, ਨਾਈ ਬਰਾਦਰੀ, ਧੋਬੀ ਬਰਾਦਰੀ, ਸੈਣੀ ਬਰਾਦਰੀ, ਸੁਨਿਆਰਾ ਬਰਾਦਰੀ, ਇਸ ਤਰ੍ਹਾਂ ਕਾਫੀ ਕਾਸਟਾਂ ਆਉਂਦੀ ਹੈ। ਇਸ ਕਾਸਟਾਂ ਦੇ ਨਾਲ ਸਾਡਾ ਇਹ ਹੈਗਾ ਕਿ ਹੁਣ ਅਸੀਂ ਹਰ ਕਾਸਟਾਂ ਨੂੰ ਆਪਣੇ BJP ਦੇ ਨਾਲ ਲੈ ਕੇ ਚੱਲਾਂਗੇ, ਜਿਹਦੇ ਵਿੱਚ ਆਉਣ ਵਾਲੇ MP ਦੇ ਇਲੈਕਸ਼ਨਾਂ ਦੇ ਵਿੱਚ ਸਾਨੂੰ
ਆਉਣ ਵਾਲੀ ਨਗਰ ਨਿਗਮ ਚੋਣਾਂ 'ਚ OBC ਮੋਰਚੇ ਦੀ ਕੀ ਭੂਮਿਕਾ ਹੋਏਗੀ?
ਦੇਖੋ ਜੀ, OBC ਮੋਰਚੇ ਦੀ ਮੈਂ ਸਮਝਦਾ ਕਿ ਜਿਹੜੀ ਨਗਰ ਨਿਗਮ ਚੋਣਾਂ ਹੈ, ਉਹਦੇ ਵਿੱਚ OBC ਦੀ ਬੜੀ ਅੱਛੀ ਭੂਮਿਕਾ ਰਹੇਗੀ। ਅਸੀਂ ਹਰ ਜਿਹੜੇ ਕਿ ਸਾਡੇ OBC ਦੇ ਵਿੱਚ ਕਾਸਟਾਂ 'ਚ ਆਉਂਦੇ ਆ, ਕਾਫੀ ਕਾਸਟਾਂ ਆਉਂਦੀ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਉਹਨਾਂ ਕੋਲ ਸਹਿਯੋਗ ਮੰਗਾਂਗੇ। ਜਿਹੜੀ ਇਹ
ਉਹਨਾਂ OBC ਮੋਰਚਾ ਦੇ ਜਿਹੜੇ ਹੈਗੇ ਨੇ ਉਹ ਅਹੁਦੇਦਾਰ ਜਾਂ ਵਰਕਰ, ਉਹਨਾਂ ਵਾਸਤੇ ਟਿਕਟਾਂ ਦੀ ਵੀ ਮੰਗ ਕਰੋਗੇ ਜੀ?
ਇਸ ਤਰ੍ਹਾਂ ਹੈ ਕਿ ਮੇਰਾ ਖਿਆਲ ਦੇ ਵਿੱਚ ਪਤਾ ਨਹੀਂ 12%, ਪਤਾ ਨਹੀਂ 13% OBC ਦੇ ਹੈਗੀ ਆ, ਜਿੱਦਾਂ ਕਿ 33% SC ਦੀ ਹੈ ਤੇ ਸਾਡੀ ਮੇਰਾ ਖਿਆਲ 12% ਕੁ OBC ਦੀ ਹੈ। ਸਾਡੀ ਤੇ ਪਹਿਲਾਂ ਪ੍ਰਧਾਨ ਜੀ ਦੇ ਅੱਗੇ ਬਹਿ ਕੇ ਮੀਟਿੰਗ ਹੋਏਗੀ ਇੱਕ ਆਪਣੇ ਸਟੇਟ ਦੇ ਵਿਜੇ ਸਾਂਪਲਾ ਜੀ ਦੇ ਨਾਲ ਕਿ ਉਹਨਾਂ ਨੂੰ 33% ਹੈ, ਕਿ ਸਾਨੂੰ ਵੀ 33% ਦੀ ਅਸੀਂ ਪਹਿਲਾਂ ਮੰਗ ਕਰਾਂਗੇ ਉਹਨਾਂ ਕੋਲ, ਕਿਉਂ ਜਿਹਦੇ ਵਿੱਚ ਸਾਡਾ ਹੱਕ ਹੈ, ਠੀਕ ਹੈ। ਜੇ ਉਹਦੇ ਵਿੱਚ ਉਹਨਾਂ ਦੀ ਆਂਦੀ ਹੈ ਸਾਡੀਆਂ ਕਿੰਨੀਆਂ ਕਾਸਟ ਹੈ, ਤੇ ਸਾਡਾ ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਵੋਟ ਬੈਂਕ ਕਿੰਨਾ, ਉਸ ਵੋਟ ਬੈਂਕ ਦੇ ਆਧਾਰ ਦੇ ਨਾਲ ਅਸੀਂ ਸੀਟਾਂ ਦੀ ਮੰਗ ਕਰਾਂਗੇ ਉਹਨਾਂ ਦਾ, ਤੇ ਅਸੀਂ ਉਹਨਾਂ ਨੂੰ ਜਿੱਤ ਕੇ ਵੀ ਸੀਟਾਂ ਦੇਵਾਂਗੇ, ਉਹਨਾਂ ਦੀ ਸੀਟਾਂ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ। ਜਿਹੜਾ ਕਿ ਤੁਹਾਨੂੰ ਪਤਾ ਹੀ ਹੈ, 4 ਮਹੀਨੇ ਹੋ ਗਏ ਆ ਕਾਂਗਰਸ ਦੀ ਸਰਕਾਰ ਆਈ ਹੈ ਤੇ ਲੋਕੀ ਤਰਾਹਕਾਰ ਕਰ ਰਹੇ ਆ, ਕੋਈ ਕਿਸੇ ਦਾ ਕੰਮ ਨਹੀਂ ਹੋ ਰਿਹਾ। ਰੇਤ ਦੇ ਕਿੱਥੇ ਡਾਮ ਸੀ, ਇਸ ਟਾਈਮ ਕਿੱਥੇ ਗਏ ਆ ਲੋਕੀ? ਇਸ ਟਾਈਮ ਇਸ ਲੋੜ ਆ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਜਿਹੜਾ ਕਿ ਆਟਾ ਦਾਲ ਸਕੀਮ ਵੀ ਸੀ, ਉਹ ਵੀ ਮੇਰਾ ਖਿਆਲ 4 ਮਹੀਨੇ ਤੋਂ ਲੋਕਾਂ ਨੂੰ ਨਹੀਂ ਮਿਲ ਰਹੀ। ਇਹ ਹੈ ਮੇਰੀ, ਦੇਖੋ, ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਸਾਡੀ ਬੜੀ ਅੱਛੀ ਭੂਮਿਕਾ ਰਹੇਗੀ। ਉਹਦੇ ਵਿੱਚ ਆਉਣ ਵਾਲੇ 2 ਸਾਲਾਂ ਦੇ ਵਿੱਚ ਜਿਹੜੇ ਕਿ MP ਦੇ ਵੀ ਚੁਣਾਵ ਹੈ, ਉਹਦੇ ਵਿੱਚ ਵੀ ਪੰਜਾਬ ਦੇ ਵਿੱਚ ਸਾਡੀ OBC ਦੀ ਬੜੀ ਅੱਛੀ ਭੂਮਿਕਾ ਰਹੇਗੀ ਜੀ।
Thank you.